ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਆਪਾਂ ਬਣਾਵਾਂਗੇ ਜੀ ਸੈਂਡਵਿਚ। ਸੈਂਡਵਿਚ ਬਣਾਉਣ ਵਾਸਤੇ ਆਪਾਂ ਲਵਾਂਗੇ ਸ਼ਿਮਲਾ ਮਿਰਚ, ਉਹਨੂੰ ਅਸੀਂ ਬਰੀਕ ਕੱਟ ਲਿਆ ਸੀ। ਨਾਲ ਹੀ ਇੱਕ ਬਰੀਕ ਕੱਟਿਆ ਹੋਇਆ ਟਮਾਟਰ ਲੈ ਲਾਂਗੇ, ਥੋੜ੍ਹੀ ਜਿਹੀ ਪੱਤਾ ਗੋਭੀ ਤੇ ਇੱਕ ਬਰੀਕ ਕੱਟਿਆ ਹੋਇਆ ਪਿਆਜ਼ ਲੈ ਲਾਂਗੇ, ਥੋੜ੍ਹੀ ਜਿਹੀ ਹਰੀਆਂ ਮਿਰਚਾਂ, ਦੋ ਚਮਚ ਮਿਓਨੀਜ਼ ਦੇ ਪਾ ਲੈਣੇ ਆਪਾਂ ਤੇ ਨਾਲ ਹੀ ਅਸੀਂ ਗਰਮ ਮਸਾਲਾ ਪਾ ਲਵਾਂਗੇ ਤੇ ਨਾਲ ਹੀ ਨਮਕ ਪਾ ਲਵਾਂਗੇ ਇੱਕ ਚਮਚ। ਤੇ ਮਿਓਨੀਜ਼ ਪਾਉਣ ਤੋਂ ਬਾਅਦ ਇੱਕ ਚਮਚ ਹੋਰ ਤਾਂ ਅਸੀਂ ਮਿਕਸ ਕਰ ਲੈਣਾ ਤੇ ਇੱਕ ਚਮਚ ਭਰ ਕੇ ਚਿੱਲੀ ਸੌਸ ਦਾ ਪਾ ਲੈਣਾ ਹੈ। ਗੈਸ ਉੱਪਰ ਅਸੀਂ ਜਿਹੜਾ ਤਵਾ ਰੱਖ ਲਵਾਂਗੇ ਤੇ ਤੁਸੀਂ ਚਾਹੇ ਬਟਰ 'ਚ ਵੀ ਬਣਾ ਸਕਦੇ ਹੋ, ਚਾਹੇ ਤੇਲ 'ਚ ਵੀ ਤੁਸੀਂ ਬਣਾ ਸਕਦੇ ਹੋ। ਤੇ ਇਸ ਤਰੀਕੇ ਨਾਲ ਆਪਾਂ ਤਵਾ ਰੱਖ ਲਿਆ ਤੇ ਹੁਣ ਅਸੀਂ ਲਵਾਂਗੇ ਜੀ ਬ੍ਰੈਡ। ਬ੍ਰੈਡਾਂ ਉੱਪਰ ਅਸੀਂ ਲਗਾ ਲੈਣੀ ਹੈ ਟਮਾਟੋ ਸੌਸ। ਟਮਾਟੋ ਸੌਸ ਲਗਾਉਣ ਤੋਂ ਬਾਅਦ ਜੋ ਵੀ ਅਸੀਂ ਫੀਲਿੰਗ ਰੱਖੀ ਹੋਈ ਉਹਨੂੰ ਅਸੀਂ ਭਰ ਲੈਣਾ ਇਹਦੇ ਵਿੱਚ। ਭਰਨ ਤੋਂ ਬਾਅਦ ਆਪਾਂ ਤਵੇ ਉੱਪਰ ਥੋੜ੍ਹਾ ਜਿਹਾ ਤੇਲ ਲਗਾ ਲਵਾਂਗੇ ਤੇ ਉਹਦੇ ਉੱਪਰ ਅਸੀਂ ਇਸ ਤਰੀਕੇ ਰੱਖ ਕੇ ਦੋਨਾਂ ਸਾਈਡਾਂ ਤੋਂ ਕ੍ਰਿਸਪੀ ਹੋਣ ਤੱਕ ਪਕਾ ਲਵਾਂਗੇ। ਮੀਡੀਅਮ ਫਲੇਮ 'ਤੇ ਆਪਾਂ ਇਹਨੂੰ ਫਰਾਈ ਕਰਾਂਗੇ, ਕ੍ਰਿਸਪੀ ਹੋਣ ਤੱਕ ਪਕਾਵਾਂਗੇ ਤੇ ਸਾਡਾ ਸੈਂਡਵਿਚ ਬਣ ਕੇ ਤਿਆਰ ਹੈ ਜੀ। ਤੁਸੀਂ ਬੱਚਿਆਂ ਦੇ ਟਿਫਨ ਵਾਸਤੇ ਵੀ ਬਣਾ ਕੇ ਦੇ ਸਕਦੇ ਹੋ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ।